ਕਿ 21 ਦੇ 51 ਇਹਨਾਂ ਨੂੰ ਮੋੜਾਂਗੇ। ਜੇ ਖੇਤੀਬਾੜੀ ਸੂਬਿਆਂ ਦਾ ਅਧਿਕਾਰ ਖੇਤਰ ਆ ਤੇ ਖੇਤੀ ਨਾਲ ਜੁੜੀਆਂ ਸਮੱਸਿਆਵਾਂ ਸੂਬਿਆਂ ਦੇ ਅਧਿਕਾਰ 'ਚ ਕਿਵੇਂ ਨਹੀਂ ਆਉਂਦੀਆਂ?
ਬਿਲਕੁਲ।
ਮੈਂ ਤੁਹਾਡੇ ਚੈਨਲ ਤੇ ਕਹਿ ਰਿਹਾ ਕਿ ਮੁੱਖ ਮੰਤਰੀ ਨੂੰ ਕਿਸੇ ਮੁੱਦੇ ਦੀ ਸਮਝ ਨਹੀਂ ਤੇ ਉਹਦੇ 'ਚ ਜੁਰਤ ਹੀ ਨਹੀਂ ਬਹਿਸ ਕਰਨ ਦੀ।
ਤੁਹਾਡੇ ਖਿਆਲ ਨਾਲ ਜਿਹੜੀ ਚੁਣੌਤੀ ਤੁਸੀਂ SKM ਨੇ ਦਿੱਤੀ ਆ ਵੀ ਸਾਡੇ ਨਾਲ ਬਹਿਸ ਕਰ, ਮੁੱਖ ਮੰਤਰੀ ਨਹੀਂ ਬਹਿਸ ਕਰੂਗਾ?
ਕੋਈ ਵੀ ਬੰਦਾ ਜਿਹੜਾ ਅਕਲ ਤੋਂ ਹੀਣਾ, ਉਹ ਸਾਡੀ ਚੁਣੌਤੀ ਨੂੰ ਕਦੇ ਵੀ ਸਵੀਕਾਰ ਨਹੀਂ ਕਰ ਸਕਦਾ। ਅਕਲਮੰਦ ਬੰਦਾ ਹੀ ਸਵੀਕਾਰ ਕਰੂ। ਜਿਹੜਾ ਹਰਾ ਪੈਨ ਇਹਨਾਂ ਦਾ ਖਾਧੀ ਪੀਤੀ 'ਚ ਕਿਤੇ ਡਿੱਗ ਪਿਆ, ਸ਼ਰਾਬੀ ਬੰਦੇ ਤੋਂ ਚੀਜ਼ਾਂ ਡਿੱਗ ਪੈਂਦੀਆਂ ਨੇ, ਉਹ ਬੇਰੁਜ਼ਗਾਰਾਂ ਲਈ ਜਿਹੜਾ ਚੱਲਣਾ ਸੀ ਉਹ ਚੱਲਿਆ ਹੀ ਨਹੀਂ, ਉਹ ਪਤਾ ਨਹੀਂ ਕਿੱਥੇ ਡਿੱਗ ਪਿਆ। ਤੇ ਅਗਲਿਆਂ ਨਾਲੋਂ ਇੰਨਾ ਗਿਆ ਗੁਜ਼ਰਿਆ ਕਿ ਘਰ ਬੁਲਾ ਕੇ ਮਹਿਮਾਨ ਦੀ ਕੋਈ ਨਾਲ ਬੇਅਦਬੀ ਨਹੀਂ ਕਰਦਾਗਾ, ਉਹਦੀ ਬਦਤਮੀਜ਼ੀ ਨਹੀਂ ਕਰਦਾ। ਇਹ ਮੁੱਖ ਮੰਤਰੀ ਪੰਜਾਬ ਦਾ ਪਹਿਲਾ ਮੁੱਖ ਮੰਤਰੀ ਆ ਜਿਹਨੇ ਪੰਜਾਬੀਅਤ ਨੂੰ ਵੀ ਸ਼ਰਮਸਾਰ ਕਰਤਾ, ਪੰਜਾਬੀਆਂ ਦੀ ਮਹਿਮਾਨ ਨਵਾਜ਼ੀ ਨੂੰ ਵੀ ਸ਼ਰਮਸਾਰ ਕਰਤਾ ਕਿ ਖੁਦ ਘਰੇ ਬੁਲਾ ਕੇ ਆਪਣੀ ਪਿਓ ਦੀ ਉਮਰ ਤੋਂ ਵੱਡਿਆਂ ਦੇ ਨਾਲ ਜਿਹੜੀ ਬਦਤਮੀਜ਼ੀ ਦੇ ਨਾਲ ਪੇਸ਼ ਆਇਆ ਹੈਗਾ। ਇਹਨੇ ਜਿਹਨੂੰ ਕਹਿੰਦੇ ਪੰਜਾਬੀਅਤ ਨੂੰ ਕਲੰਕਿਤ ਕਰਨ ਦੀ ਜਿਹੜੀ ਹੈਗੀ ਆ ਕੋਸ਼ਿਸ਼ ਕੀਤੀ ਹੈਗੀ ਆ, ਤੇ ਇਹ ਵੀ ਦੱਸਦਾ ਕਿ ਇਹਦੇ ਪਰਿਵਾਰ ਨੇ ਇਹਨੂੰ ਕਿਸ ਤਰ੍ਹਾਂ ਦੇ ਸੰਸਕਾਰ ਜਿਹੜੇ ਉਹ ਦਿੱਤੇ ਹੈਗੇ। ਔਰ 10 ਤਰੀਕ ਤੋਂ ਅਸੀਂ ਜਿਹੜਾ ਉਹਨਾਂ ਨੇ ਗੋਲ ਕੀਤਾ ਸੀਗਾ, ਉਹ ਗੋਲ 10 ਤਰੀਕ ਨੂੰ ਉਤਾਰਨ ਜਾ ਰਹੇ ਹਾਂ ਉਹਨਾਂ 94 ਐਮਐਲਏ ਦੇ ਘਰਾਂ ਵੱਲ। ਤੇ ਉਸ ਤੋਂ ਬਾਅਦ ਮੈਦਾਨ ਖੁੱਲ੍ਹਾ, ਇਹ ਮੈਚ ਲੰਮਾ ਚੱਲਣਾ ਔਰ ਇਹਨਾਂ ਦੀ ਗੋਡਣੀ ਲਵਾਏ ਤੋਂ ਬਿਨਾਂ ਇਹ ਮੈਚ ਜਿਹੜਾ ਹੈਗਾ ਰੁਕਣਾ ਨਹੀਂ ਹੈ।
ਹੁਣ ਸੰਯੁਕਤ ਕਿਸਾਨ ਮੋਰਚੇ ਨੇ ਨਵਾਂ ਐਕਸ਼ਨ ਐਲਾਨ ਕਰ ਦਿੱਤਾ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੱਡੀ ਚੁਣੌਤੀ ਦਿੱਤੀ ਹੈ। ਪਿਛਲੇ ਦਿਨੀ ਚੰਡੀਗੜ੍ਹ ਜਾਣ ਦੇ ਸੱਦੇ ਦੇ ਦਰਮਿਆਨ ਜਿਵੇਂ ਫੜੋ ਫੜੀ ਹੋਈ, ਨਹੀਂ ਜਾਣ ਦਿੱਤਾ ਗਿਆ, ਤਾਂ ਉਹਦੇ ਵਿੱਚ ਕੀ ਸੰਯੁਕਤ ਕਿਸਾਨ ਮੋਰਚੇ ਦੀ ਹਾਰ ਹੋਈ ਹੈ ਜਾਂ ਭਗਵੰਤ ਮਾਨ ਸਰਕਾਰ ਦਾ ਨੁਕਸਾਨ ਹੋਊਗਾ? ਤਮਾਮ ਸਵਾਲਾਂ ਤੇ ਗੱਲ ਕਰਦੇ ਹਾਂ। ਆਪਣੇ ਨਾਲ ਨੇ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ। ਰਜਿੰਦਰ ਸਿੰਘ ਜੀ, ਸਭ ਤੋਂ ਪਹਿਲਾ ਸਵਾਲ ਕਿ ਜਿਵੇਂ ਚੰਡੀਗੜ੍ਹ ਜਾਣ ਦੇ ਸੱਦੇ ਦੇ ਦਰਮਿਆਨ ਸਰਕਾਰ ਨੇ ਨਹੀਂ ਜਾਣ ਦਿੱਤਾ ਤੁਹਾਨੂੰ, ਫੜੋ ਫੜੀਆਂ ਹੋਈਆਂ ਨੇ, ਇਹਦੇ ਵਿੱਚ ਕੀ ਮੰਨਿਆ ਜਾਵੇ ਕਿ ਕਿਸਾਨ ਲਹਿਰ ਜਿਹੜੀ ਆ ਉਹ ਥੱਲੇ ਨੂੰ ਗਈ ਆ, ਸਰਕਾਰ ਉੱਪਰ ਚੜ੍ਹੀ ਆ, ਸਰਕਾਰ ਦਾ ਨੁਕਸਾਨ ਹੋਊਗਾ ਜਾਂ ਸੰਯੁਕਤ ਕਿਸਾਨ ਮੋਰਚੇ ਦਾ ਨੁਕਸਾਨ ਹੈ?
ਦੇਖੋ, ਇੱਕ ਤੌਰ ਤੇ ਵਕਤੀ ਤੌਰ ਤੇ ਤਾਂ ਜਿਹੜਾ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ, ਉਹ ਸਰਕਾਰ ਨੇ ਉਹਦੇ 'ਚ ਵਾਧਾ ਜਿਹੜੀ ਸੀ ਉਹ ਪਾਤੀ। ਪਰ ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਨੇ ਚੁਣੌਤੀ ਦਿੱਤੀ ਆ, ਥਾਪੀ ਮਾਰੀ ਆ ਸਮੁੱਚੇ ਪੰਜਾਬੀਆਂ ਨੂੰ, ਸਮੁੱਚੀ ਕਿਸਾਨ ਲਹਿਰ ਨੂੰ, ਉਹਦੇ ਨਤੀਜੇ ਉਹਨਾਂ ਨੂੰ ਭੁਗਤਣੇ ਪੈਣਗੇ। ਕਿਉਂਕਿ ਪੰਜਾਬ ਦੇ ਲੋਕਾਂ ਨੇ ਤੁਰਕ ਆਏ, ਮੁਗਲ ਆਏ, ਮੰਗੋਲ ਆਏ, ਅੰਗਰੇਜ਼ ਆਏ, ਠੀਕ ਆ, ਉਹ 'ਚ ਭਗਵੰਤ ਮਾਨ ਆ ਗਿਆ। ਇਹ ਨਾ ਪਹਿਲਿਆਂ ਦੀ ਟਾਈਮ ਮੰਨਣੀ ਹੈ ਤੇ ਨਾ ਮੰਨਣੀ ਹੈ। ਇਸ ਤੋਂ ਪਹਿਲਾਂ ਵੀ ਬਹੁਤ ਬਦਦਿਮਾਗ ਕਿਸਮ ਦੇ ਲੋਕ ਪੰਜਾਬ ਦੇ ਸੱਤਾ 'ਚ ਰਹੇ। ਹੁਣ ਇੱਕ ਨਸ਼ੇੜੀ ਪੰਜਾਬ ਦੀ ਸੱਤਾ ਦੇ ਵਿੱਚ ਹੈ, ਜਿਹੜਾ ਕਿ ਮਾਨਸਿਕ ਤਵਾਜ਼ਨ ਜਿਹਦਾ ਠੀਕ ਨਹੀਂ ਹੈ, ਕਿਉਂਕਿ ਬੰਦਾ ਖੁਦ ਮੀਟਿੰਗ ਬੁਲਾਉਂਦਾ, ਖੁਦ ਕਹਿੰਦਾ ਕਿ ਖੁੱਲ੍ਹਾ ਸਮਾਂ, ਤੇ ਖੁਦ ਹੀ ਗੱਲਬਾਤ ਚੋਂ ਭੱਜ ਜਾਂਦਾ ਹੈਗਾ। ਇਹ ਮਾਨਸਿਕ ਤੌਰ ਤੇ ਜਿਹੜਾ ਠੀਕ ਆਦਮੀ ਦੀ ਨਿਸ਼ਾਨੀ ਨਹੀਂ ਹੈਗੀ ਹੈ। ਮਾਨਸਿਕ ਤਵਾਜ਼ਨ ਜਿਹੜਾ ਗਵਾ ਚੁੱਕਾ, ਇਹ ਉਸ ਬੰਦੇ ਦੀ ਜਿਹੜੀ ਹੈਗੀ ਆ ਨਿਸ਼ਾਨੀ ਆ।
ਔਰ ਇਹ ਜਿਹੜਾ ਆਉਣ ਵਾਲੇ ਦਿਨਾਂ 'ਚ ਕਲੀਅਰ ਹੋ ਜਾਣਾ। ਔਰ ਜਿਸ ਤਰ੍ਹਾਂ ਦਾ ਕੂੜ ਪ੍ਰਚਾਰ ਪੰਜਾਬ ਦੇ ਮੁੱਖ ਮੰਤਰੀ ਨੇ ਕੀਤਾ, ਜਿਹਨੂੰ ਕਹਿੰਦੇ ਕਿ ਝੂਠ ਵੀ ਸ਼ਰਮਿੰਦਾ ਹੋ ਜਾਂਦਾ ਜਦੋਂ ਪੰਜਾਬ ਦਾ ਮੁੱਖ ਮੰਤਰੀ ਬੋਲਦਾ ਹੈਗਾ ਕਿ ਟ੍ਰੈਫਿਕ ਰੋਕ ਲਈ, ਰੇਲਾਂ ਰੋਕ ਲੀਆਂ। ਮੁੱਖ ਮੰਤਰੀ ਐ ਲੱਗਦਾ ਕਿ ਉਹ ਪੰਜਾਬ ਦਾ ਮੁੱਖ ਮੰਤਰੀ ਨਾ ਹੋ ਕੇ ਇੱਕ ਟ੍ਰੈਫਿਕ ਹੌਲਦਾਰ ਹੋਵੇ, ਜਿਹਨੂੰ ਇੱਕ ਕਸਬੇ ਜਾਂ ਮੁਹੱਲੇ ਦੀ ਟ੍ਰੈਫਿਕ ਦਾ ਬਹੁਤ ਫਿਕਰ ਹੈਗਾ। ਜਦ ਕਿ ਉਹ ਇਹ ਦੱਸੇ ਕਿ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਕਿੰਨੇ ਵਾਰੀ ਸੜਕਾਂ ਰੋਕੀਆਂ ਤੇ ਜਿਹੜੇ ਉਹਦਾ ਲਾਮ ਲਸ਼ਕਰ ਰੋਡ ਸ਼ੋਅ ਕੱਢਦਾ ਪੰਜਾਬ 'ਚ ਇਹਨੇ, ਉਹਨੇ ਕਿੰਨੇ ਵਾਰੀ ਪੰਜਾਬ ਦੀਆਂ ਸੜਕਾਂ ਜਿਹੜੀਆਂ ਰੋਕਣੀਆਂ। ਪੰਜਾਬ ਸਾਡੇ ਤੋਂ 20 ਗੁਣਾ ਵੱਧ ਵਾਰੀ ਆਮ ਆਦਮੀ ਪਾਰਟੀ ਦੇ ਰੋਡ ਸ਼ੋਅ, ਕਦੇ ਕੇਜਰੀਵਾਲ ਆ ਗਿਆ, ਕਦੇ ਕੋਈ ਆ ਗਿਆ, ਉਹਦੀਆਂ 70 70 100 100 ਗੱਡੀਆਂ ਜਿਹੜੀਆਂ ਹਰਲ ਹਰਲ ਕਰਦੀਆਂ ਫਿਰਦੀਆਂ ਵੀ ਇੱਧਰ ਨਹੀਂ ਜਾਣਾ, ਇੱਧਰੋਂ ਮੁੱਖ ਮੰਤਰੀ ਨਹੀਂ ਲੰਘਣਾ, ਇੱਧਰ ਨਹੀਂ ਜਾਣਾ, ਇੱਧਰੋਂ ਮੰਤਰੀ ਨਹੀਂ ਲੰਘਣਾ, ਇੱਧਰ ਨਹੀਂ ਜਾਣਾ, ਇੱਧਰੋਂ ਕੇਜਰੀਵਾਲ ਨਹੀਂ ਲੰਘਣਾ। ਕੀ ਉਦੋਂ ਲੋਕ ਖਰਾਬ ਨਹੀਂ ਹੁੰਦੇਗੇ? ਤੇ ਜਿਹੜਾ ਮੁੱਖ ਮੰਤਰੀ ਨੇ ਇਹ ਕਿਹਾ ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ ਆ, ਤੁਸੀਂ ਉਹਨਾਂ ਦਾ ਬਿਆਨ ਧਿਆਨ ਨਾਲ ਸੁਣੋ। ਉਹ ਕਹਿੰਦਾ ਮੈਂ ਕਿਸਾਨਾਂ ਨੂੰ ਕਹਿਤਾ, ਕਿਸਾਨ ਜਥੇਬੰਦੀਆਂ ਨੂੰ ਨਹੀਂ ਕਿਹਾ। ਬਹੁਤ ਸਾਰੀ ਕਿਸਾਨੀ ਕਿਸਾਨ ਜਥੇਬੰਦੀਆਂ ਨਹੀਂ ਜੁੜੀਗੀ। ਅਸਲ ਦੇ ਵਿੱਚ ਕੀ ਆ ਕਿ ਮੁੱਖ ਮੰਤਰੀ ਨੇ ਕਹਿਤਾ ਕਿ ਮੈਨੂੰ ਕਿਸਾਨ ਸ਼ਬਦ ਤੋਂ ਹੀ ਨਫ਼ਰਤ ਆ, ਕਿਸਾਨ ਭਾਈਚਾਰੇ ਨਾਲ ਹੀ ਨਫ਼ਰਤ ਆ, ਇਸ ਕਰਕੇ ਉਹਨਾਂ ਮੈਂ ਕਿਸਾਨਾਂ ਨੂੰ ਕਹਿਤਾ। ਚਲੋ ਕਿਸਾਨਾਂ ਨਾਲ ਤਾਂ ਉਹਦੀ ਨਫ਼ਰਤ ਹੋ ਗਈ, ਬਾਕੀ ਜਿਹੜੇ ਬਚਦੇ ਆ 35% ਪੰਜਾਬ ਦੀ ਜਿਹੜੀ ਦਲਿਤ ਆਬਾਦੀ ਆ, ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ ਨਾਲ 3.5 ਸਾਲਾਂ 'ਚ ਇੱਕ ਵਾਰੀ ਵੀ ਖੁਦ ਮੁੱਖ ਮੰਤਰੀ ਨੇ ਮੀਟਿੰਗ ਨਹੀਂ ਕੀਤੀ, ਉਹਨਾਂ ਦਾ ਵੀ ਕਸਟੋਡੀਅਨ ਨਹੀਂ। ਤੇ ਜਿਹੜੇ ਲੋਕ ਨਸ਼ੇ ਨਾਲ ਮਰ ਰਹੇ ਹੈਗੇ ਆ, ਉਹਨਾਂ ਦੇ ਵੀ ਇਹ ਕਸਟੋਡੀਅਨ ਨਹੀਂ। ਨਸ਼ਾ ਤਸਕਰੀ ਇਹਨਾਂ ਦੇ ਰਾਜ ਦੇ ਵਿੱਚ ਵੱਡੀ ਪੱਧਰ ਤੇ ਵੱਧ ਰਹੀ ਹੈਗੀ ਆ। ਰੁਕਣੀ ਕਿੱਥੇ ਹੈਗੀ ਆ? ਰੁਕ ਕਿਵੇਂ ਸਕਦੀ ਆ? ਪੰਜਾਬ ਦੇ ਮੁੱਖ ਮੰਤਰੀ ਦਾ ਖੁਦ ਇਹ ਹਾਲਤ ਆ ਕਿ ਉਹਨੂੰ ਡਰੱਗ ਜਿਹੜਾ ਡੀ ਐਡਿਕਸ਼ਨ ਸੈਂਟਰ 'ਚ ਭੇਜਣ ਦੀ ਹਾਲਤ ਬਣੀ ਹੋਈ ਆ। ਕੱਲੀ ਸ਼ਰਾਬ ਨਹੀਂ, ਹੋਰ ਪਤਾ ਨਹੀਂ ਕੀ ਕੀ ਕੁਝ ਖਾ ਰਹੇ ਆ ਉਹ, ਜਿਸ ਤਰ੍ਹਾਂ ਦੀਆਂ ਉਹ ਮਤਲਬ ਬਥਵੀਆਂ ਮਾਰ ਰਹੇ ਹੈਗੇ ਆ। ਤੋ ਜਿਹੜੀ ਇਹ ਹਾਲਾਤ ਆ ਪੰਜਾਬ ਦੇ, ਫਿਰ ਸਵਾਲ ਪੈਦਾ ਹੁੰਦਾ ਕਿ ਕਸਟੋਡੀਅਨ ਕਿੰਦੇ ਆ? ਨਾ ਕਿਸਾਨਾਂ ਦੇ ਆ, ਨਾ ਮਜ਼ਦੂਰਾਂ ਦੇ ਆ, ਨਾ ਬੇਰੁਜ਼ਗਾਰਾਂ ਦੇ ਆ, ਨਾ ਵਿਦਿਆਰਥੀਆਂ ਦੇ ਆ। ਅਸਲ 'ਚ ਉਹ ਕਸਟੋਡੀਅਨ ਨਹੀਂ, ਬੇਸਿਕਲੀ ਉਹ ਅਮਿਤ ਸ਼ਾਹ ਦੀ ਕਸਟਡੀ 'ਚ ਨੇ। ਦੇਖਣ ਨੂੰ ਘੁੰਮੇ ਲੱਗ ਰਹੇ ਆ, ਆਜ਼ਾਦ ਲੱਗ ਰਹੇ ਆ, ਪਰ ਉਹਦੀ ਕਸਟਡੀ 'ਚ ਆ ਤੇ ਉਹਦੀ ਡਾਇਰੈਕਸ਼ਨ ਮੁਤਾਬਕ ਕੰਮ ਕਰ ਰਹੇ ਆ ਕਿ ਅਸੀਂ ਡੈਮ ਸੇਫਟੀ ਐਕਟ ਲੈ ਆਂਦਾ, ਪੰਜਾਬ ਦੇ ਡੈਮਾਂ ਤੇ ਪਾਣੀਆਂ ਤੇ ਕਬਜ਼ਾ ਕਰ ਲਿਆ, ਤੁਸੀਂ ਕੁਝ ਨਹੀਂ ਬੋਲਣਾ। ਭਾਵੇਂ ਕਿ ਡੈਮ ਤੇ ਪਾਣੀ ਸਟੇਟ ਸਬਜੈਕਟ ਆ, ਇਹ ਸਾਡੇ ਮੰਗ ਪੱਤਰ ਦਾ ਹਿੱਸਾ ਸੀ, ਤੇ ਇਹ ਕਹਿੰਦਾ ਇਹ ਸਾਡੇ ਮੇਰੇ ਨਾਲ ਸੰਬੰਧਿਤ ਮੰਗ ਹੀ ਨਹੀਂ। ਫਿਰ ਜਦੋਂ ਅਸੀਂ ਕਿਹਾ ਵੀ ਹਰ ਘਰ ਤੱਕ ਪੀਣ ਵਾਲਾ ਪਾਣੀ, ਹਰ ਖੇਤ ਤੱਕ ਨਹਿਰੀ ਪਾਣੀ, ਉਹ ਕਹਿੰਦਾ ਮੇਰੇ ਨਾਲ ਸੰਬੰਧਿਤ ਮੰਗ ਹੀ ਨਹੀਂ। ਅਸੀਂ ਕਿਹਾ ਕਿ ਜਿਹੜਾ ਮਾਰਕੀਟਿੰਗ ਪਾਲਿਸੀ ਦਾ ਖਰੜਾ ਆਇਆ, ਤੁਸੀਂ ਇਹ ਰੱਦ ਕਰਤਾ। ਜਦੋਂ ਸੰਯੁਕਤ ਕਿਸਾਨ ਮੋਰਚੇ ਨੇ ਮੰਗ ਕੀਤੀ, ਅੰਦੋਲਨ ਕੀਤਾ, ਤੁਸੀਂ ਕੇਂਦਰ ਨੂੰ ਚਿੱਠੀ ਲਿਖੋ ਕਿ ਸਟੇਟ ਸਬਜੈਕਟ ਹੈ ਐਗਰੀਕਲਚਰ, ਇਹ ਖਰੜਾ ਮੁੱਢੋਂ ਸੁੱਢੋਂ ਰੱਦ ਕਰਨ। ਉਹ ਕਹਿੰਦਾ ਇਹ ਮੰਗ ਹੀ ਨਹੀਂ ਮੇਰੇ ਨਾਲ ਸੰਬੰਧਿਤ। ਅਸੀਂ ਕਿਹਾ ਕਿ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ 19 ਦਸੰਬਰ 2023 ਨੂੰ ਤੁਸੀਂ ਮੰਨੀ ਹੋਈ ਆ ਕਿ ਲੈਂਡ ਮਾਰਗੇਜ ਬੈਂਕਾਂ ਜਿਹੜੀਆਂ ਨੇ ਵਨ ਟਾਈਮ ਸੈਟਲਮੈਂਟ ਨਹੀਂ ਕਰਦੀਆਂ ਕਿਸਾਨਾਂ ਦੇ ਨਾਲ, ਉਹ ਕਹਿੰਦਾ ਮੇਰੇ ਨਾਲ ਸੰਬੰਧਿਤ ਮੰਗ ਹੀ ਨਹੀਂ। ਤੇ ਉਸੇ ਦਿਨ ਹੀ ਪੰਜਾਬ ਦੇ 4000 ਇੰਡਸਟਰੀਲਿਸਟਾਂ ਦਾ 431 ਕਰੋੜ ਰੁਪਈਆ ਵਨ ਟਾਈਮ ਸੈਟਲਮੈਂਟ ਰਾਹੀਂ ਉਹ ਮਾਫ ਜਿਹੜਾ ਹੈਗਾ ਉਹ ਕਰਦੇ ਹੈਗੇ। ਅਵਾਰਾ ਪਸ਼ੂ, ਅਵਾਰਾ ਪਸ਼ੂ ਉਹਨੇ ਤੋਂ ਅਮਿਤ ਸ਼ਾਹ ਨੇ ਲੈ ਕੇ ਜਾਣੇ ਆ, ਜਿਹੜੀਆਂ ਸਾਡੀਆਂ ਫਸਲਾਂ ਦੀ ਬਰਬਾਦੀ ਕਰਦੇ ਆ। ਇਹ ਉਹਨਾਂ ਨਾਲ ਜੁੜੀ ਮੰਗ ਕਿਉਂ ਨਹੀਂ ਗੀ? ਫਿਰ ਵੀ ਪੰਜਾਬ ਦੇ ਕਿਸਾਨ ਕਿਹੜਾ ਝੋਨਾ ਲਾਉਣਗਾ, ਇਹ ਤਾਂ ਦੱਸ ਦਿਓ। ਮੁੱਖ ਮੰਤਰੀ ਸਾਹਿਬ, ਤੁਸੀਂ ਕਿਹਾ PR 126 sheller ਵਾਲੇ ਕਹਿੰਦੇ ਖਰੀਦਣਾ ਨਹੀਂ। ਕੀ ਇਹ ਪੁੱਛਣਾ ਕਿਸਾਨਾਂ ਦਾ ਹੱਕ ਨਹੀਂ ਵੀ ਕਿਹੜੀ ਫਸਲ ਬੀਜ ਕੇ ਜਿਹੜੀ ਤੁਸੀਂ ਖਰੀਦੋਗੇ? ਨਾ ਤੁਸੀਂ ਦੂਸਰੀਆਂ ਫਸਲਾਂ ਤੇ MSP ਦੇਣ ਨੂੰ ਤਿਆਰ ਆ, ਜਿਹੜੀ ਬੀਜਦੇ ਹੋ ਤੁਸੀਂ ਖਰੀਦਣ ਨੂੰ ਤਿਆਰ ਨਹੀਂ। ਤੁਸੀਂ ਕਿਹਾ ਪੰਜਾਬ ਦੇ ਵਿੱਚ ਹਵਾ, ਪਾਣੀ, ਮਿੱਟੀ ਪਲੀਤ ਹੋ ਗਿਆ, ਖੇਤੀ ਮਾਡਲ ਬਦਲਣ ਦੀ ਲੋੜ ਆ, ਕਿਸਾਨ ਜਥੇਬੰਦੀਆਂ ਵੀ ਮੰਗ ਕਰ ਰਹੀਆਂ ਨੇ। ਤੁਸੀਂ ਖੇਤੀ ਨੀਤੀ ਲੈ ਕੇ ਆਏ, ਅਸੀਂ ਕਿਹਾ ਵੀ ਸਾਡੇ ਇਹਦੇ ਤੇ ਇਤਰਾਜ਼ ਲਓ, ਸਾਡੇ ਇਤਰਾਜ਼ ਲੈ ਕੇ ਤੈਨੂੰ ਲਾਗੂ ਕਰੋ। ਇਹ ਕਹਿੰਦਾ ਮੇਰੇ ਨਾਲ ਜੁੜੀ ਮੰਗ ਹੀ ਨਹੀਂ। ਕੀ ਇਹ ਮਾਨਸਿਕ ਤੌਰ ਤੇ, ਦਿਮਾਗੀ ਤੌਰ ਤੇ ਠੀਕ ਆਦਮੀ ਦੀ ਨਿਸ਼ਾਨੀ ਆ?
ਜਦੋਂ ਤਿੰਨ ਖੇਤੀ ਕਾਨੂੰਨਾਂ ਤੇ ਐਜੀਟੇਸ਼ਨ ਚੱਲੀ ਹੈ ਲੰਬੀ, ਉਦੋਂ ਸਭ ਤੋਂ ਵੱਡਾ ਮੁੱਦਾ ਹੀ ਇਹ ਉੱਭਰਿਆ ਵੀ ਖੇਤੀ ਤਾਂ ਸਟੇਟ ਸਬਜੈਕਟ ਹੈ, ਖੇਤੀ ਤਾਂ ਸੂਬਿਆਂ ਦਾ ਅਧਿਕਾਰ ਖੇਤਰ ਹੈ। ਤੇ ਅੱਜ ਖੇਤੀ ਨਾਲ ਜੁੜੀਆਂ ਛੋਟੀਆਂ-ਛੋਟੀਆਂ ਮੰਗਾਂ ਤੇ ਵੀ ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਕਿ ਇਹ ਮੰਗਾਂ ਨਹੀਂ ਸੰਬੰਧਿਤ ਮੇਰੇ ਨਾਲ।
ਇਹੀ ਹੈ ਨਾ ਕਿ ਮੁੱਖ ਮੰਤਰੀ ਜਿਹੜੇ ਨੇ ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਜਿਹੜੀ ਇਨਵੈਸਟਮੈਂਟ ਨਹੀਂ ਆ ਰਹੀ, ਪੰਜਾਬ 'ਚ ਇੰਡਸਟਰੀ ਨਹੀਂ ਲੱਗ ਰਹੀ। ਆਪਾਂ ਫਰੀਦਕੋਟ ਖੜੇ, ਫਰੀਦਕੋਟ ਦੀ ਸ਼ੂਗਰ ਮਿਲ ਕਿਸਾਨਾਂ ਨੇ ਬੰਦ ਕਰਾਈ ਹੈ। ਜੀਰੇ ਦੀ, ਜਗਰਾਉਂ ਦੀ, ਮਾਲਵੇ ਦੀਆਂ ਸਾਰੀਆਂ ਸਹਿਕਾਰੀ ਸ਼ੂਗਰ ਮਿਲ ਆਈ ਤਾਂ ਕਹਿੰਦੇ ਚਲਾਓ, ਕਿਵੇਂ ਬੰਦ ਹੋ ਗਈ? ਸਾਡੀ ਸਪੋਰਟਸ ਇੰਡਸਟਰੀ ਕਿੱਧਰ ਗਈ? ਸਾਡੀ ਹੌਜਰੀ ਕਿੱਧਰ ਗਈ? ਮੰਡੀ ਗੋਬਿੰਦਗੜ੍ਹ ਦੀ ਸਨਅਤ ਕਿੱਧਰ ਗਈ? ਬਟਾਲੇ ਦੀ ਸਨਅਤ ਕਿੱਧਰ ਗਈ? ਪੰਜਾਬ ਦੇ ਵਿੱਚ 1991 ਦੀਆਂ ਨਿੱਜੀਕਰਨ ਦੀਆਂ ਨੀਤੀਆਂ ਤੋਂ ਬਾਅਦ 25,000 ਤੋਂ ਵੱਧ ਸਮਾਲ ਸਕੇਲ ਇੰਡਸਟਰੀ ਦਾ ਯੂਨਿਟ ਬੰਦ ਹੋ ਗਿਆ, ਉਹ ਕਿਸਾਨਾਂ ਨੇ ਬੰਦ ਕੀਤਾ। ਪੰਜਾਬ 'ਚ ਚਿੱਟਾ ਵਿਕ ਰਿਹਾ, ਉਹ ਕਿਸਾਨ ਜਥੇਬੰਦੀਆਂ ਵਿਕਾ ਰਹੀਆਂ ਨੇ। ਪੰਜਾਬ 'ਚ ਬੇਰੁਜ਼ਗਾਰੀ ਆ, ਉਹ ਕਿਸਾਨਾਂ ਕਰਕੇ ਆ। ਜਿਹੜੇ ਵੱਡੇ ਵੱਡੇ ਸ਼ਹਿਰਾਂ 'ਚ ਮਾਲ ਖੁੱਲ ਰਹੇ ਆ, ਉਹ ਲੱਖਾਂ ਦੁਕਾਨਦਾਰਾਂ ਨੂੰ ਦਾ ਧੰਦਾ ਬੰਦ ਕਰ ਰਹੇ ਆ, ਆਨਲਾਈਨ ਸ਼ਾਪਿੰਗ ਦੁਕਾਨਦਾਰਾਂ ਦਾ ਧੰਦਾ ਬੰਦ ਕਰ ਰਹੀ ਆ। ਜਿਹੜੇ ਦੁਕਾਨਦਾਰ ਅੱਜ ਮੰਦੀ ਦੀ ਹਾਲਤ ਦੇ ਸ਼ਿਕਾਰ ਆ, ਵੱਡੇ ਵੱਡੇ ਮਾਲ ਕੌਣ ਖੋਲ ਰਹੇ ਆ? ਕਾਰਪੋਰੇਟ ਖੋਲ ਰਹੇ ਕਿ ਕਿਸਾਨ ਖੋਲ ਰਹੇ ਆ? ਇਸ ਕਰਕੇ ਇਹ ਪੰਜਾਬ ਦੇ ਲੋਕਾਂ ਨੂੰ ਸਮਝਣਾ ਪੈਣਾ ਕਿ ਜਿਹੜਾ ਇਹ ਵਰਤਾਂਤ ਉਸਾਰਿਆ ਜਾ ਰਿਹਾ ਕਾਰਪੋਰੇਟ ਦੇ ਖਿਲਾਫ, ਦੁਨੀਆ ਦੇ ਵਿੱਚ ਇੱਕ ਮਿਸਾਲੀ ਮੂਵਮੈਂਟ ਆ ਪੰਜਾਬ ਦੀ ਕਿਸਾਨ ਲਹਿਰ। ਤੇ ਜੇ ਇਹ 75 ਕਰੋੜ ਲੋਕ ਖੇਤੀ ਖੇਤਰ 'ਚ ਲੱਗੇ ਹੋਏ ਆ ਇਸ ਮੁਲਕ ਦੇ, ਜਿੰਦੇ 'ਚ ਨੀਤੀ ਆਯੋਗ ਕਹਿੰਦਾ ਕਿ 60 ਕਰੋੜ ਲੋਕ ਫਾਲਤੂ ਆ, ਬਾਹਰ ਕਰਨੇ ਆ, ਤੇ ਉਹ ਇਹ ਸਾਰੀ ਉਹਨਾਂ ਦੀ ਡਰਾਈਵ ਨੂੰ ਰੋਕਣ 'ਚ ਪੰਜਾਬ ਦੀ ਕਿਸਾਨ ਲਹਿਰ ਦੀ ਅਹਿਮ ਭੂਮਿਕਾ। ਜੇ 75 ਕਰੋੜ ਲੋਕ ਨਾ ਨਾ ਰੋਕ ਸਕੇ ਖੇਤੀ ਖੇਤਰ 'ਚ ਕਾਰਪੋਰੇਟ ਆਉਣ ਤੋਂ, ਫਿਰ 20 ਕਰੋੜ ਜਿਹੜੇ ਪਰਚੂਨ ਵਾਲੇ ਉਹ ਨਹੀਂ ਰੋਕ ਸਕਣਗੇ।
ਫਿਰ ਇਕੱਲੇ ਕਹਿ ਰਹੇ ਬੇਰੁਜ਼ਗਾਰ ਨਹੀਂ ਲੜ ਸਕਣਗੇ। ਇਸ ਕਰਕੇ ਅੱਜ ਜਿਹੜੀ ਇਹ ਇੱਕ ਵਿਰੋਧ ਦੀ ਸੁਰ ਆ, ਇੱਕ ਆਪਣੇ ਪੰਜਾਬ ਨੂੰ, ਇੱਥੋਂ ਦੀ ਜ਼ਮੀਨ ਨੂੰ, ਇਸ ਮੁਲਕ 'ਚ ਜਮਹੂਰੀਅਤ ਨੂੰ ਬਚਾਉਣ ਦੀ ਜਿਹੜੀ ਇੱਕ ਦਮ ਭਰਦੀ ਪੰਜਾਬ ਦੀ ਕਿਸਾਨ ਲਹਿਰ ਆ, ਇਹਨੂੰ ਜਿੰਨੀ ਭਾਜਪਾ ਕੁਚਲਣਾ ਚਾਹੁੰਦੀ ਆ, ਉਹਦੇ ਆਖੇ ਲੱਗ ਕੇ ਭਗਵੰਤ ਮਾਨ ਵੀ ਓਨਾ ਕੁਚਲਣਾ ਚਾਹੁੰਦਾ, ਕਿਉਂਕਿ ਜੇ ਇਹ ਕੁਚਲਣ 'ਚ ਸਫਲ ਹੁੰਦਾ ਹੈਗਾ, ਪੰਜਾਬੀਆਂ ਦੀ ਇਸ ਆਵਾਜ਼ ਨੂੰ ਦਬਾਉਣ 'ਚ ਕਾਮਯਾਬ ਹੋ ਜਾਂਦਾ ਹੈਗਾ, ਤੇ ਫਿਰ ਮੋਦੀ ਤੇ ਅਮਿਤ ਸ਼ਾਹ ਦਾ ਇਹ ਲਾਡਲਾ ਪੁੱਤ ਹੋਊਗਾ।
ਪਰ ਕੀ ਫਿਰ ਭਗਵੰਤ ਮਾਨ ਤੇ ਉਹਦੀ ਪਾਰਟੀ ਪੰਜਾਬ ਦੇ ਵਿੱਚ ਪੋਲੀਟੀਕਲ ਸੁਸਾਈਡ ਨਹੀਂ ਕਰ ਰਹੀ, ਰਾਜਨੀਤਿਕ ਤੌਰ ਤੇ ਆਤਮ ਹੱਤਿਆ ਨਹੀਂ ਕਰ ਰਹੀ ਇਸ ਤਰੀਕੇ ਨਾਲ ਜਿਵੇਂ ਤੁਸੀਂ ਦੱਸ ਰਹੇ ਹੋ?
ਦੇਖੋ, ਇਹਨੂੰ ਸਿਰਫ ਉਹਨਾਂ ਦੀ ਚਾਕਰੀ ਦੇ ਨਾਲ, ਇਹ ਤਾਂ ਜੇ ਪੰਜਾਬ ਦੇ ਐਮਐਲਏਆਂ ਨੂੰ, ਮੰਤਰੀਆਂ ਨੂੰ ਸੂਝ ਹੋਵੇ, ਉਹ ਕਹਿਣ ਕਿ ਸਾਡਾ ਮੁੱਖ ਮੰਤਰੀ ਦਿਮਾਗੀ ਸੰਤੁਲਨ ਉਹਦਾ ਠੀਕ ਨਹੀਂ ਰਹਿੰਦਾਗਾ, ਅਸੀਂ ਉਹਦੇ ਕੀਤੇ ਦੀ ਮਾਫੀ ਮੰਗਦੇ ਹਾਂ। ਨਹੀਂ ਤਾਂ ਫਿਰ 94 ਦੇ 94 ਉਹ ਫਿਰ ਯਾਦ ਰੱਖਣ ਕਿ ਜਿਵੇਂ ਲੋਕ ਸਭਾ ਚੋਣਾਂ ਵੇਲੇ ਸਿੱਲੀ ਸਿੱਲੀ ਹਵਾ ਆਉਂਦੀ ਸੀ, ਇਹ ਸਿੱਲੀ ਸਿੱਲੀ ਹਵਾ ਆਉਣੀ ਬਹੁਤ ਪਾਸਿਓਂ ਹੈਗੀ ਆ। ਤੇ ਇਹ ਝਾੜੂ ਵਾਲਿਆਂ 'ਚ ਇੰਨਾ ਦਮ ਨਹੀਂ ਹੈਗਾ ਕਿ ਇੱਕ ਪੰਜਾਬ ਦੀ ਕਿਸਾਨ ਲਹਿਰ ਦੀ ਇਹ ਝਾਲ ਝੱਲ ਜਾਣ।
ਪੋਲੀਟੀਕਲੀ ਕਿੰਨਾ ਕੁ ਨੁਕਸਾਨ ਮੰਨਦੇ ਹੋ ਆਮ ਆਦਮੀ ਪਾਰਟੀ ਨੂੰ, ਜਿਵੇਂ ਭਗਵੰਤ ਮਾਨ ਸਾਹਿਬ ਨੇ ਕਿਸਾਨਾਂ ਦੀ ਵੱਡੇ ਪੱਧਰ ਤੇ ਫੜੋ ਫੜੀ ਕੀਤੀ ਹੈ, 80-80 ਸਾਲ ਦੇ ਕਿਸਾਨ ਜੇਲ੍ਹਾਂ ਦੇ ਵਿੱਚ ਗਏ ਨੇ, ਤਾਂ ਰਾਜਨੀਤਿਕ ਤੌਰ ਤੇ ਆਮ ਆਦਮੀ ਪਾਰਟੀ ਨੂੰ ਇਹ ਕਿੰਨਾ ਕੁ ਨੁਕਸਾਨ ਇਹਦਾ ਹੋ ਸਕਦਾ ਜਾਂ ਫਾਇਦਾ ਹੋ ਸਕਦਾ?
ਦੇਖੋ, ਜਿੰਨੇ ਇਹ ਸਾਰਾ ਕੁਝ ਫਾਇਦਾ ਤਾਂ ਕਾਰਪੋਰੇਟ ਘਰਾਣਿਆਂ ਲਈ ਕੀਤਾ ਜਾ ਰਿਹਾ, ਠੀਕ ਹੈ, ਕਿਉਂਕਿ ਕਾਰਪੋਰੇਟ ਦੀ ਹਰ ਤਰ੍ਹਾਂ ਦੀ ਲੁੱਟ ਦੇ ਖਿਲਾਫ ਕਿਸਾਨ ਲਹਿਰ ਜਿਹੜੀ ਹੈਗੀ ਆ ਉਹ ਖੜੀ ਆ। ਹਰ ਤਰ੍ਹਾਂ ਦੀ ਜਿਹੜੀ ਇੱਥੇ ਦਫ਼ਤਰਾਂ 'ਚ ਲੋਕਾਂ ਦੀ ਲੁੱਟ ਹੁੰਦੀ, ਉਹਦੇ ਖਿਲਾਫ ਕਿਸਾਨ ਲਹਿਰ ਜਿਹੜੀ ਹੈਗੀ ਆ ਖੜੀ ਆ। ਤੋ ਉਹ ਜਿਹੜੇ ਲੁਟੇਰੇ ਹੈਗੇ ਆ, ਉਹਨਾਂ ਨੂੰ ਦੱਸਣ ਵਾਸਤੇ ਕਿ ਮੈਂ ਤੁਹਾਡੇ ਨਾਲ ਆ, ਕਾਰਪੋਰੇਟ ਨੂੰ ਦੱਸਣ ਵਾਸਤੇ ਮੈਂ ਤੁਹਾਡੇ ਨਾਲ ਆ, ਭਾਜਪਾ ਨੂੰ ਦੱਸਣ ਵਾਸਤੇ ਕਿ ਮੈਂ ਤੁਹਾਡੇ ਨਾਲ ਆ, ਤੁਹਾਡੇ ਰਸਤੇ ਚੱਲ ਰਿਹਾ ਹੈਗਾ। ਹਾਂ, ਇਹਦਾ ਜਿਹੜਾ ਨੁਕਸਾਨ ਵਾਲੀ ਗੱਲ ਹੈਗੀ ਆ, ਉਹ 10 ਮਾਰਚ ਤੋਂ ਜਿਹੜਾ ਸਾਡਾ ਇਹਨਾਂ ਨੂੰ ਘੇਰਨ ਵਾਲਾ ਕੰਮ ਸ਼ੁਰੂ ਹੋਣਾ।
ਪਰ ਜਿਸ ਤਰੀਕੇ ਨਾਲ ਤੁਸੀਂ ਕੱਲ ਐਲਾਨ ਕੀਤਾ ਹੈ, ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਚੁਣੌਤੀ ਦਿੱਤੀ ਆ ਵੀ ਬਹਿਸ ਕਰ, ਕਿੱਦਾਂ ਦੀ ਬਹਿਸ, ਕਿਹੜੇ ਮੁੱਦਿਆਂ ਤੇ ਤੁਸੀਂ ਭਗਵੰਤ ਮਾਨ ਨਾਲ ਬਹਿਸ ਕਰਨਾ ਚਾਹੁੰਦੇ ਹੋ?
ਉਹਨੂੰ ਜਿਹੜੇ ਵੀ ਮੁੱਦੇ ਦੀ ਸਮਝ ਹੈਗੀ ਆ, ਤੇ ਮੁੱਦੇ ਦੀ ਉਹਨੂੰ ਕਿਸੇ ਦੀ ਵੀ ਨਹੀਂ ਸਮਝ, ਇਸ ਕਰਕੇ ਉਹ ਬਹਿਸ ਨਹੀਂ ਕਰੂਗਾ। ਜੇ ਮੁੱਖ ਮੰਤਰੀ ਬਹਿਸ ਕਰੂਗਾ, ਇਹ ਲੱਗ ਜੂ ਉਹਨੂੰ ਕਿਸੇ ਮੁੱਦੇ ਦੀ ਸਮਝ ਆ।
ਅੱਛਾ, ਔਰ ਜਿਸ ਤਰੀਕੇ ਨਾਲ ਚੰਡੀਗੜ੍ਹ ਨਹੀਂ ਜਾਣ ਦਿੱਤਾ ਗਿਆ, ਇਸ ਤਰ੍ਹਾਂ ਕਿਸਾਨਾਂ ਵਿੱਚ ਜਾਂ SKM ਦੇ ਨਾਲ ਜਿਹੜੀਆਂ ਜੁੜੀਆਂ ਜਥੇਬੰਦੀਆਂ ਉਹਨਾਂ ਦੇ ਵਿੱਚ ਕੋਈ ਨਿਰਾਸ਼ਾ ਆਏਗੀ, ਉਹਨਾਂ ਦਾ ਗ੍ਰਾਫ ਥੱਲੇ ਡਿੱਗੇਗਾ?
ਦੇਖੋ, ਲਹਿਰਾਂ ਦੇ ਵਿੱਚ ਘਾਟੇ ਵਾਧੇ ਚੱਲਦੇ ਰਹਿੰਦੇ ਆ। ਲਹਿਰਾਂ ਤੇ ਜ਼ਬਰ ਵੀ ਹੁੰਦਾ, ਜੇਲਾਂ ਵੀ ਹੁੰਦੀਆਂ, ਪਰਚੇ ਵੀ ਹੁੰਦੇ, ਸਾਰਾ ਕੁਝ ਹੁੰਦਾ। ਪਰ ਜਿੰਨਾ ਸਮਾਂ ਜਿਸ ਮਸਲੇ ਨੂੰ ਲੈ ਕੇ ਲਹਿਰ ਖੜੀ ਹੋਵੇ, ਜਿੰਨਾ ਚਿਰ ਉਹ ਮਸਲਾ ਜਿਉਂਦਾ ਹੋਵੇ, ਓਨਾ ਸਮਾਂ ਲਹਿਰਾਂ ਜਿਹੜੀਆਂ ਉਹ ਨਹੀਂ ਦਬਾਈਆਂ ਜਾ ਸਕਦੀਆਂ। ਜਿਹੜੀ ਪੰਜਾਬ ਦੀ ਕਿਸਾਨੀ ਦਾ ਸੰਕਟ ਆ, ਜਿਹੜੇ ਚੁਟਕੀ ਨਾਲ 23 ਫਸਲਾਂ ਤੇ MSP ਦਿੰਦੇ ਸੀ, ਚੁਟਕੀ ਨਾਲ ਕਰਜ਼ੇ ਮਾਫ ਕਰਦੇ ਸੀਗੇ ਤੇ ਕਹਿੰਦੇ ਸੀ ਉਹ ਜਹਾਜ਼ਾਂ ਤੇ ਚੜ੍ਹਦੀ ਆ ਸਰਕਾਰ, ਮਤਲਬ ਇਹ ਹੂਟਰਾਂ ਦੇ, ਮਤਲਬ ਹੂਟਰ ਵਜਾਉਂਦੀਆਂ ਜਾਂਦੀਆਂ ਗੱਡੀਆਂ, ਉਹ ਸਾਰੀਆਂ ਹਰਕਤਾਂ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੈਗਾ ਕਰ ਰਿਹਾ।
ਆਪਾਂ ਇੱਕ ਇਹ ਸਵਾਲ ਜ਼ਰੂਰ ਦਰਸ਼ਕਾਂ 'ਚ ਰੱਖੀਏ, ਪੁੱਛਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਨਹੀਂ ਜਾਣ ਦਿੱਤਾ ਚੰਡੀਗੜ੍ਹ, ਇਹਨੂੰ ਤੁਸੀਂ ਕੀ ਮੰਨਦੇ ਹੋ ਕਿ SKM ਦਾ, ਕਿਸਾਨ ਜਥੇਬੰਦੀਆਂ ਦਾ ਐਕਸ਼ਨ ਫੇਲ ਹੋਇਆ ਜਾਂ ਸਫਲ ਹੋਇਆ? ਪੰਜਾਬ ਸਰਕਾਰ ਉੱਤੋਂ ਦੀ ਚੜ੍ਹ ਗਈ ਜਾਂ ਸੰਯੁਕਤ ਮੋਰਚਾ ਜਿਹੜਾ ਹੈ ਉਹ ਪਹਿਲਾਂ ਵਾਂਗ ਖੜਾ ਹੈ?
ਕਿਸੇ ਇੱਕ ਐਕਸ਼ਨ ਜਾਂ ਇੱਕ ਦਿਨ ਤੋਂ ਚੀਜ਼ ਨਹੀਂ ਤੈਅ ਹੁੰਦੀਗੀ। ਕਿਸਾਨ ਲਹਿਰ ਨੇ ਕਾਰਪੋਰੇਟ ਦੇ ਖਿਲਾਫ ਵੱਡੀ ਲੜਾਈ ਲੜੀ ਹੈ। ਕਾਰਪੋਰੇਟ ਸਾਡੀਆਂ ਜ਼ਮੀਨਾਂ, ਸਾਡੀ ਸਰਕਾਰੀ ਮੰਡੀਆਂ, ਜਨਤਕ ਵੰਡ ਪ੍ਰਣਾਲੀ ਖਾਣਾ ਚਾਹੁੰਦਾ ਸੀਗਾ। ਅਸੀਂ ਕੇਂਦਰ ਸਰਕਾਰ ਨੂੰ ਪਿੱਛੇ ਧੱਕਿਆ, ਉਹਨਾਂ ਦੇ ਖੇਤੀ ਖਰੜੇ ਨੂੰ ਇਹਨਾਂ ਤੋਂ ਹੀ ਜਿਹੜਾ ਸੀਗਾ ਰੱਦ ਕਰਨ ਵਾਸਤੇ ਇਹਨਾਂ ਨੂੰ ਜਿਹੜਾ ਮਜਬੂਰ ਕੀਤਾ। ਹਾਂ, ਇੱਕ ਪ੍ਰਦਰਸ਼ਨ ਸਾਡਾ ਰੋਕ ਲਿਆ, ਪਰ ਇਹਦੇ ਇੱਕ ਪ੍ਰਦਰਸ਼ਨ ਰੁਕਣ ਦੇ ਨਾਲ ਕਿਸਾਨ ਲਹਿਰ ਜਿਹੜੀ ਆ ਉਹ ਰੁਕਦੀ ਨਹੀਂ ਹੈ।
ਮਿੱਤਰੋ, ਤੁਸੀਂ ਸੁਣਿਆ, ਰਜਿੰਦਰ ਸਿੰਘ ਹੋਰਾਂ ਨੇ ਦੱਸਿਆ ਕਿ ਇੱਕ ਪ੍ਰਦਰਸ਼ਨ ਸਾਡਾ ਰੋਕਿਆ ਗਿਆ। ਉਹ ਕਹਿੰਦੇ ਜ਼ਬਰ ਕੀਤਾ, ਪ੍ਰਦਰਸ਼ਨ ਰੁਕਿਆ, ਪਰ ਅਸੀਂ ਆਪਣੀ ਲੜਾਈ ਜਾਰੀ ਰੱਖਾਂਗੇ। ਰਜਿੰਦਰ ਸਿੰਘ ਹੋਰਾਂ ਨੇ ਕਿਹਾ ਕਿ ਲੜਾਈ ਲੰਬੀ ਹੈ ਤੇ ਇਸ ਲੰਬੀ ਲੜਾਈ ਦੇ ਵਿੱਚ ਅਜੇ ਇਹ ਤੈਅ ਹੋਣਾ ਬਾਕੀ ਹੈ ਕਿ ਲੋਕ ਵੱਡੇ ਨੇ ਜਾਂ ਹਕੂਮਤ। ਬਹੁਤ ਮਿਹਰਬਾਨੀ।